ਸਾਰਗ ਮਹੱਲਾ ਪੰਜਵਾ। ਅੰਮ੍ਰਿਤ ਨਾਮ ਮਨਹਿ ਆਧਾਰੂ।
ਹੇ ਸਾਧ ਸੰਗਤ ਜੀ, ਅੰਮ੍ਰਿਤ ਕਰਨ ਵਾਲਾ ਮਹਾਰਾਜ, ਅਮਰ ਕਰਨ ਵਾਲਾ ਨਾਮ ਅੰਮ੍ਰਿਤ ਸਾਡੇ ਮਨ ਦਾ ਆਧਾਰੋ ਆਸਰਾ ਹੈ।
ਜਿਨ ਦੀਆ ਤਿਸ ਕੈ ਕੁਰਬਾਨੈ,
ਜਿਸ ਸਤਿਗੁਰੂ ਜੀ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ, ਉਹ ਸਤਿਗੁਰਾਂ ਤੋਂ ਕੁਰਬਾਨ ਬਲਿਹਾਰ ਜਾਣੇ ਹਾਂ।
ਗੁਰ ਪੂਰੇ ਨਮਸਕਾਰੂ।
ਸਤਿਗੁਰੂ ਪੂਰੇ ਗੁਰੂ ਨਾਨਕ ਸਾਹਿਬ ਨੂੰ ਬੰਦਨਾ ਕਰਦੇ, ਨਮਸਕਾਰ ਗੁਰਦੇਵ ਕੋ, ਸਤਨਾਮ ਜਿਨ ਮੰਤਰ ਸੁਣਾਇਆ।
ਰਹਾਉ। ਬੂਝੀ ਤ੍ਰਿਸ਼ਨਾ ਸਹਿਜ ਸੁਹੀਲਾ,
ਤ੍ਰਿਸ਼ਨਾ ਜਿਹੜੀ ਸੀ ਭੋਗਾਂ ਦੀ ਬੁਝ ਗਈ, ਸਹਿ ਸ਼ਾਂਤੀਪੂਰਵਕ ਸੁਹੇਲਾ ਸੁਖੀ ਹੋ ਗਏ।
ਕਾਮ ਕ੍ਰੋਧ ਬਿਖ ਜਾਰੂ।
ਜਿਹੜੀ ਕਾਮ ਕ੍ਰੋਧ ਦੇ ਵਿਸ਼ੇ ਸੀ ਨਾ ਬਿਉ ਚੜ੍ਹਦੀ, ਇਹ ਵੀ ਮਹਾਰਾਜ ਬ੍ਰਹਮ ਅਭਿਆਸ ਰੂਪੀ ਅਗਨੀ ਨਾਲ ਸਾੜ ਦਿੱਤੇ।
ਆਏ ਨਾ ਜਾਏ ਬਸੈ ਇਹ ਠਾਹਰ,
ਹੁਣ ਜਨਮ ਧਾਰ ਕੇ ਆਉਣਾ ਨਹੀਂ ਪੈਂਦਾ ਤੇ ਮਰ ਕੇ ਜਾਣਾ ਨਹੀਂ ਪੈਂਦਾ। ਇਹੀ ਜੀ ਠਾਹਰ ਸਾਧ ਸੰਗਤ ਜੀ ਦਾ ਚਿੱਤ ਵਸ ਜਾਂਦਾ ਹੈ।
ਜਹ ਆਸਨ ਨਿਰੰਕਾਰੂ।
ਉਹ ਕਿਹੜਾ ਸਥਾਨ ਹੈ ਜਿੱਥੇ ਨਿਰੰਕਾਰ ਸਰੂਪ ਦਾ ਆਸਣ ਇਸ ਹੋਏ ਹੈ, ਆਏ ਨ ਜਾਏ ਬਸੈ।
ਆਏ ਨਾ ਜਾਏ ਬਸੈ ਇਹ ਠਾਹਰ,
ਇਹ ਸਤਸੰਗਤ ਦੇ ਨਾਲ ਮਿਲ ਕੇ ਜਿਹੜਾ ਤੁਰੀਆ ਪਦ ਰੂਪੀ ਠਾਹਰ 'ਚ ਵਸਦਾ ਹੈ, ਉਹ ਆਉਂਦਾ ਜਾਂਦਾ ਜੰਮਦਾ ਮਰਦਾ ਨਹੀਂ, ਫੇਰ ਵਾਸ਼ਨਾ ਕਰਕੇ ਆਉਂਦਾ ਜਾਂਦਾ ਨਹੀਂ ਹੈ। ਜੈ ਆਸਣ
ਜਹ ਆਸਨ ਨਿਰੰਕਾਰੂ।
ਜਿੱਥੇ ਨਿਰੰਕਾਰ ਸਰੂਪ ਦੇ ਵਿੱਚ ਅਧਿਸ਼ਟਾਨ ਸਰੂਪ 'ਚ ਆਸਣ ਲਾਇਆ ਹੈ ਉਹਨਾਂ ਨੇ,
ਏਕੈ ਪ੍ਰਗਟ ਏਕੈ ਗੁਪਤਾ,
ਇੱਕੋ ਹੀ ਪ੍ਰਗਟ ਰੂਪ ਹੈ, ਸਰਗੁਣ ਸਰੂਪ ਹੈ, ਇੱਕੋ ਹੀ ਗੁਪਤ ਨਿਰਗੁਣ ਸਰੂਪ ਹੈ ਉੱਥੇ।
ਏਕੈ ਧੁੰਦੂਕਾਰੂ।
ਇਹ ਇੱਕੋ ਹੀ ਧੁੰਦੂਕਾਰ ਹਨੇਰਾ ਪਾ ਛੱਡਿਆ ਹੈ। ਇਸ ਪ੍ਰਕਾਰ ਮਾਇਆ ਤੇ ਅਵਿਦਿਆ ਰੂਪ ਧੁੰਦੂਕਾਰ ਹਨੇਰਾ ਹੀ ਪਾ ਛੱਡਿਆ। ਇੱਕੇ ਰਹੀ ਕੌਤਕ ਹਨ ਸਾਰੇ, ਇਹ ਆਪ ਫੇਰ ਪੜ੍ਹਦੇ ਆ।
ਏਕੈ ਪ੍ਰਗਟ ਏਕੈ ਗੁਪਤਾ,
ਇੱਕੋ ਹੀ ਪ੍ਰਗਟ ਜਾਗਰਤ ਅਵਸਥਾ ਦੇ ਵਿੱਚ ਪ੍ਰਗਟ ਰੂਪ ਵੀ ਆਪ ਹੈ, ਸੁਪਨ ਅਵਸਥਾ 'ਚ ਗੁਪਤ ਰੂਪ ਵੀ ਆਪ ਹੈ।
ਏਕੈ ਧੁੰਦੂਕਾਰੂ।
ਸੁਖੋਪਤ ਅਵਸਥਾ ਧੁੰਦੂਕਾਰ, ਕੋਈ ਚੇਤਾ ਹੀ ਨਹੀਂ ਕਿਸੇ ਪ੍ਰਕਾਰ ਦਾ। ਸੁਖੋਪਤ ਅਵਸਥਾ ਦੇ ਅੰਦਰ ਅਵਿਦਿਆ ਦਾ ਸਾਖੀ ਰੂਪ ਹੋ ਕੇ ਵੀ ਆਪ ਹੀ ਬਿਰਾਜਮਾਨ ਹੈ। ਇਸੇ ਪ੍ਰਕਾਰ ਧੁੰਦੂਕਾਰ ਸੁਖੋਪਤ ਅਵਸਥਾ 'ਚ ਪਾਉਣ ਵਾਲਾ, ਇਸੇ ਪ੍ਰਕਾਰ
ਏਕੈ ਪ੍ਰਗਟ ਏਕੈ ਗੁਪਤਾ,
ਇੱਕ ਗੁਰਮੁਖਾਂ ਦੇ ਅੰਦਰ ਉਹ ਪ੍ਰਗਟ ਸਰੂਪ ਹੈ, ਇੱਕ ਮਨਮੁਖਾਂ ਦੇ ਅੰਦਰ ਉਹ ਗੁਪਤ ਰੂਪ ਹੈ।
ਏਕੈ ਧੁੰਦੂਕਾਰੂ।
ਇੱਕ ਅਗਿਆਨੀਆਂ ਦੇ ਅੰਦਰ ਧੁੰਦੂਕਾਰ ਹਨੇਰਾ ਹੀ ਪਾ ਛੱਡਿਆ, ਪਤਾ ਹੀ ਨਹੀਂ, ਸਮਝ ਨਹੀਂ ਪਰਮਾਰਥ ਦੀ ਨਾ ਵਿਵਹਾਰ ਦੀ, ਐਸਾ ਹਨੇਰਾ ਪਾ ਛੱਡਿਆ ਗਿਆਨੀਆਂ ਦੇ ਅੰਦਰ। ਇਹ ਵੀ ਉਹਦੇ ਸਾਰੇ ਕੌਤਕ ਹਨ। ਇਸੇ ਪ੍ਰਕਾਰ
ਏਕੈ ਪ੍ਰਗਟ ਏਕੈ ਗੁਪਤਾ,
ਇੱਕ ਹੈ ਪ੍ਰਗਟ, ਇੱਕੋ ਹੀ ਜਦੋਂ ਸ੍ਰਿਸ਼ਟੀ ਨੂੰ ਉਤਪੰਨ ਕਰਦਾ ਹੈ, ਪ੍ਰਗਟ ਕਰਦਾ ਹੈ, ਆਪ ਹੀ ਹੈ।
ਏਕੈ ਗੁਪਤਾ।
ਤੇ ਆਪ ਹੀ ਜਿਸ ਵੇਲੇ ਸ੍ਰਿਸ਼ਟੀ ਦੀ ਪਾਲਣਾ ਕਰਦਾ ਗੁਪਤ ਹੋ ਕੇ, ਸਾਰਿਆਂ ਦੀ ਗੁਪਤ ਰੂਪ ਵੀ ਆਪ ਹੀ ਹੈ ਪਾਲਣਾ ਪੋਸ਼ਣਾ ਕਰਨ ਵਾਲਾ।
ਏਕੈ ਧੁੰਦੂਕਾਰੂ।
ਤੇ ਇੱਕ ਹੀ ਧੁੰਦੂਕਾਰ ਨਿਰਵਿਕਲਪ, ਜਿਸ ਵੇਲੇ ਤੱਤ ਰਚੇ ਹੈ ਤੇ ਉਹਨਾਂ ਦੀ ਹਰਕਤ ਨਹੀਂ ਚੇਤਨ ਸੱਤਾ ਦੇ ਨਾਲ ਕੀਤੀ, ਉਹ ਧੁੰਦੂਕਾਰ ਦਾ ਸਮਾਂ ਹੈ, ਆਪ ਹੀ ਹੈ ਉਹ ਸਾਰੇ ਕੌਤਕਾਂ ਨੂੰ ਕਰਨ ਵਾਲਾ। ਇਸੇ ਪ੍ਰਕਾਰ
ਏਕੈ ਪ੍ਰਗਟ ਏਕੈ ਗੁਪਤਾ।
ਇਕਨਾਂ ਦੇ ਅੰਦਰ ਪ੍ਰਗਟ ਬ੍ਰਹਮ ਗਿਆਨੀਆਂ ਦੇ ਅੰਦਰ ਹੈ, ਇਕਨਾਂ ਦੇ ਅੰਦਰ ਗੁਪਤ ਜਗਿਆਸੂਆਂ ਦੇ ਅੰਦਰ ਪਰੋਖ ਗਿਆਨ ਤਾਂ ਹੈ ਪਰ ਦਰਸ਼ਨ ਨਹੀਂ ਹੁੰਦੇ, ਗੁਪਤ ਰੂਪ ਹੈ।
ਏਕੈ ਧੁੰਦੂਕਾਰੂ।
ਇੱਕ ਜਿਹੜੇ ਹਨਗੇ ਪਾਂਬਰ ਪੁਰਖ, ਉਹਨਾਂ ਨੂੰ ਧੁੰਦੂਕਾਰ ਹਨੇਰ ਘੋਪੀ ਪਿਆ ਹੋਇਆ ਗਿਆਨ ਦਾ।
ਆਦਿ ਮੱਧ ਅੰਤ ਪ੍ਰਭ ਸੋਈ।
ਆਦਿ ਵਿੱਚ ਵੀ ਪਰਮੇਸ਼ਰ ਹੈ, ਮੱਧ ਵਿੱਚ ਵੀ ਪਰਮੇਸ਼ਰ ਹੈ, ਅੰਤ ਨੂੰ ਉਹ ਸੋਈ ਹੋਵੇਗਾ।
ਕਹੋ ਨਾਨਕ ਸਾਚ ਵਿਚਾਰੂ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚਾ ਵਿਚਾਰ ਤੁਹਾਡੇ ਤਾਈਂ ਦੱਸਿਆ ਹੈ। ਇੱਕ ਜਦੋਂ ਉਤਪਤੀ ਦਾ ਕਾਲ ਹੈ ਜਗਤ ਦੀ, ਉਦੋਂ ਵੀ ਕੋਈ ਹੈ। ਜਿਸ ਵਕਤ ਉਤਪਤੀ ਕਰਕੇ ਫਿਰ ਗੁਪਤ ਪਲੋ ਕਰ ਲੈਂਦਾ, ਉਦੋਂ ਵੀ ਕੋਈ ਹੈ। ਧੁੰਦੂਕਾਰ ਜੇ ਤੱਤਾਂ ਦੀ ਹਰਕਤ ਵੀ ਨਹੀਂ ਅਜੇ ਕੀਤੀ, ਉਹ ਧੁੰਦੂਕਾਰ ਦਾ ਸਮਾਂ ਵੀ ਆਪ ਹੀ ਹੈ।
ਆਦਿ ਮੱਧ ਅੰਤ ਪ੍ਰਭ ਸੋਈ।
ਇਉਂ ਤਿੰਨਾਂ ਕਾਲਾਂ 'ਚ ਪਰਮੇਸ਼ਰ ਹੀ ਹੈ ਵਾਹਿਗੁਰੂ, ਭੂਤ ਭਵਿੱਖ ਵਰਤਮਾਨ ਕਾਲ 'ਚ।
ਕਹੋ ਨਾਨਕ ਸਾਚ ਵਿਚਾਰੂ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚਾ ਵਿਚਾਰ ਤੁਹਾਡੇ ਨੇ ਕਥਨ ਕੀਤਾ ਹੈ।
ਸਾਰਗ ਮਹੱਲਾ ਪੰਜਵਾ। ਬਿਨ ਪ੍ਰਭ ਰਹਿਨ ਨਾ ਜਾਏ ਘਰੀ।
ਪਿਆਰ ਕਥਨ ਕਰਦੇ ਹੋਏ ਗੁਰਮੁਖਾਂ ਨੂੰ ਦੱਸ ਦੇਣ ਕਿ ਭਾਈ ਵਾਹਿਗੁਰੂ ਤੋਂ ਬਿਨਾਂ ਘੜੀ ਜਿੰਨਾ ਚਿਰ ਵੀ ਸਾਡੇ ਪਾਸ ਤਾਂ ਰਿਹਾ ਨਹੀਂ ਜਾਂਦਾ ਹੈ।
ਸਰਬ ਸੂਖ ਤਾਹੂ ਕੈ ਪੂਰਨ।
ਉਸੇ ਬ੍ਰਹਮ ਵੇਤੇ ਦੇ ਅੰਦਰ ਸਾਰੇ ਸੁਖ ਪੂਰਨ ਲਵਾ ਲਵ ਭਰੇ ਹੋਏ ਹਨ,
ਜਾ ਕੈ ਸੁਖ ਹੈ ਹਰੀ।
ਜਿਨ੍ਹਾਂ ਨੂੰ ਹਰੀ ਦੇ ਨਾਮ ਦਾ ਸੁੱਖ ਹੈ, ਹਰੀ ਦੀ ਪ੍ਰਾਪਤੀ ਦਾ ਆਨੰਦ ਪ੍ਰਾਪਤ ਹੋਇਆ, ਸਾਰੇ ਜੀਵਨ ਮੁਕਤੀ ਦਾ ਸੁੱਖ, ਵਿਦੇਹ ਮੁਕਤੀ ਦਾ ਸੁੱਖ ਉਹਨਾਂ ਪੁਰਖਾਂ ਦੇ ਅੰਦਰ ਹੀ ਪੂਰਨ ਹੈ ਨਾ, ਜਿਨ੍ਹਾਂ ਦੇ ਅੰਦਰ ਪਰਮੇਸ਼ਰ ਦੀ ਪ੍ਰਾਪਤੀ ਦਾ ਸੁੱਖ ਹੈ, ਸੁਖਿਆਤਤਾ ਦਾ।
ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਧਨ।
ਉਹ ਮੰਗਲ ਆਨੰਦ ਸਰੂਪ ਹੈ ਅਤੇ ਫੇਰ ਪ੍ਰਾਣਾਂ ਨੂੰ ਦੇਣ ਵਾਲਾ ਹੈ, ਸਾਰਿਆਂ ਦਾ ਜੀਵਨ ਰੂਪ ਹੈ, ਸਾਰਿਆਂ ਦਾ ਧਨ ਦੇਣ ਵਾਲਾ ਵੀ ਆਪ ਹੈ।
ਸਿਮਰਤ ਅਨੰਦ ਘਨਾ।
ਉਸ ਦਾ Simran ਕਰਨੇ ਕਰਕੇ ਭਾਈ ਘਣਾ ਆਨੰਦ ਪ੍ਰਾਪਤ ਹੁੰਦਾ ਹੈ। ਘਣਾ ਆਨੰਦ ਜੋ ਆਪਣੇ ਨਿਆਇਕ ਹੈ ਉਹਨਾਂ ਤਾਂ ਸੁਖੋਵਤ ਅਵਸਥਾ ਨੂੰ ਮੰਨਿਆ ਹੈ, ਵਿਸ਼ਈ ਪੁਰਖਾਂ ਨੂੰ ਵਿਸ਼ੇ ਨੂੰ ਘਣਾ ਆਨੰਦ ਮੰਨਿਆ ਹੈ, ਬ੍ਰਹਮ ਵੇਤਨ ਜੀਵਨ ਮੁਕਤੀ ਦੇ ਘਣੇ ਆਨੰਦ ਨੂੰ ਜਾਣਿਆ ਹੈ।
ਵੱਡ ਸਮਰੱਥ ਸਦਾ ਸਦ ਸੰਗੀ,
ਉਹ ਬੜਾ ਸਮਰੱਥ ਹੈ, ਸਦਾ ਸਦਾ ਰਹਿਣ ਵਾਲਾ ਸੰਗੀ ਹੈ।
ਗੁਣ ਰਸਨਾ ਕਵਨ ਭਨਾ।
ਕਿਹੜੇ ਕਿਹੜੇ ਗੁਣ ਰਸਨਾ ਕਰਕੇ ਉਚਾਰਨ ਕਰੀਏ ਉਸ ਪਰਮੇਸ਼ਰ ਦੇ।
ਥਾਨ ਪਵਿੱਤਰਾ ਮਾਨ ਪਵਿੱਤਰਾ,
ਥਾਨ ਪਵਿੱਤਰਾ, ਉਹ ਥਾਂ ਵੀ ਪਵਿੱਤਰ ਹੈ ਤੇ ਉਹ ਮਨ ਵੀ ਪਵਿੱਤਰ ਹਨ।
ਪਵਿੱਤਰ ਸੁਣਨ ਕਹਿਨ ਹਾਰੇ।
ਜਿਸ ਥਾਂ 'ਚ ਸਤ ਸੰਗਤ ਜੁੜਦੀ ਉਹ ਥਾਂ ਵੀ ਪਵਿੱਤਰ ਹੈ। ਜਿੱਥੇ ਸਤਸੰਗਤ ਦਾ ਸਤਿਕਾਰ ਹੁੰਦਾ ਉਹ ਮਾਨ ਅਸਥਾਨ ਵੀ, ਉਹਨਾਂ ਦੇ ਮਨ ਵੀ ਪਵਿੱਤਰ ਹੈ ਜਿਨ੍ਹਾਂ ਦੇ ਮਨ 'ਚ ਸਰਧਾ ਆਈ ਹੈ।
ਪਵਿੱਤਰ ਸੁਣਨ ਕਹਿਨ ਹਾਰੇ,
ਸੁਣਨ ਵਾਲੇ, ਸਰਵਣ ਕਰਨ ਵਾਲੇ, ਕਹਿਣ ਵਾਲੇ, ਨਿਧਿਆਸਨ ਕਰਨ ਵਾਲੇ, ਕਮਾਈ ਕਰਨ ਵਾਲੇ ਸਭ ਪਵਿੱਤਰ ਹੋ ਗਏ ਹਨ। ਥਾਨ ਪਵਿੱਤਰ, ਸਰੂਪ ਰੂਪੀ ਥਾਂ ਵੀ ਪਵਿੱਤਰ ਹੈ ਅਤੇ ਮਾਨ ਪਵਿੱਤਰਾ, ਜਿਨ੍ਹਾਂ ਦੇ ਅੰਦਰ ਖਟਾਂ ਪ੍ਰਮਾਣਾ ਕਰਕੇ ਵਿਧੀ ਪੱਖ ਦੁਆਰਾ ਬ੍ਰਹਮ ਗਿਆਨ ਬਖਸ਼ਿਆ ਹੈ, ਉਹ ਵੀ ਮਾਨ ਵਿਧੀ ਪੱਖ ਦੁਆਰਾ ਬ੍ਰਹਮ ਸਰੂਪ ਨੂੰ ਸਰ ਸਾਰਿਆਂ ਦੇ ਅੰਦਰ ਪਰਮੇਸ਼ਰ ਨੂੰ ਵੇਖਣ ਵਾਲਾ ਉਹ ਪਵਿੱਤਰ ਸਥਾਨ, ਮਾਨ ਗਿਆਨ ਵੀ ਉਹ ਪਵਿੱਤਰ ਹੈ।
ਪਵਿੱਤਰ ਸੁਣਨ ਕਹਿਨ ਹਾਰੇ। ਥਾਨ ਪਵਿੱਤਰਾ ਮਾਨ ਪਵਿੱਤਰਾ,
ਸਾਧ ਸੰਗਤ ਰੂਪੀ ਥਾਂ ਵੀ ਪਵਿੱਤਰ ਹੈ, ਜਿਨ੍ਹਾਂ ਦੇ ਮਨਾਂ 'ਚ ਵਸਿਆ ਉਹ ਮਨ ਵੀ ਪਵਿੱਤਰ ਹੈ।
ਪਵਿੱਤਰ ਸੁਣਨ ਕਹਿਨ ਹਾਰੇ।
ਜਿਹੜੇ ਸਰਧਾ ਵਿਸ਼ਵਾਸ ਨਾਲ ਸੁਣਦੇ ਹੈ, ਜਿਹੜੇ ਪ੍ਰੀਤ ਰੂਪੀ ਰਸਨਾ ਨਾਲ ਕਹਿੰਦੇ, ਉਹ ਵੀ ਪਵਿੱਤਰ ਹਨ।
ਕਹੋ ਨਾਨਕ ਤੇ
ਖਟਾਂ ਪਰਮਾਣਾ ਕਰਕੇ ਜੋ ਵਿਧੀ ਪੱਖ ਦੁਆਰਾ ਜਗਿਆਸੂਆਂ ਨੂੰ ਕਥਨ ਕਰਨਾ ਹੈ, ਇਹ ਮਾਨ ਗਿਆਨ ਵੀ ਪਵਿੱਤਰ ਹੈ ਉਹਨਾਂ ਦਾ। ਥਾਨ ਜਿਸ ਅੰਤঃਕਰਨ ਅੰਦਰ ਸੁਖਿਆਤ ਹੋਇਆ ਉਹ ਵੀ ਪਵਿੱਤਰ ਹੈ।
ਪਵਿੱਤਰ ਸੁਣਨ ਕਹਿਨ ਹਾਰੇ।
ਸਰਵਣ ਕਰਨ ਵਾਲੇ, ਕਹਿਣ ਵਾਲੇ ਸਭ ਪਵਿੱਤਰ ਹਨ।
ਕਹੋ ਨਾਨਕ ਤੇ ਭਵਨ ਪਵਿੱਤਰਾ,
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਭਵਨ, ਉਹ ਸਰੀਰ ਵੀ, ਉਹ ਘਰ ਵੀ, ਉਹ ਪਵਿੱਤਰ ਹੈ, ਤੁਰੀਆ ਪਦ ਰੂਪੀ ਘਰ,
ਜਾ ਮਹਿ ਸੰਤ ਤੁਮਾਰੇ।
ਜਿਸ ਵਿੱਚ ਤੇਰੇ ਸੰਤ ਮਹਾਰਾਜ ਵਸਦੇ, ਤੁਰੀਆ ਪਦ ਦੇ ਵਿੱਚ ਸਥਿਤ ਹੁੰਦੇ ਹਨ। ਜਿਸ ਘਰਾਂ ਵਿੱਚ ਮਹਾਤਮਾ ਵਸਦੇ ਆ, ਉਹ ਥਾਂ ਘਰ ਵੀ ਪਵਿੱਤਰ ਹਨ।
ਸਾਰਗ ਮਹੱਲਾ ਪੰਜਵਾ। ਰਸਨਾ ਜਪਤੀ ਤੂਹੀ ਤੂਹੀ,
ਹੇ ਸੱਚੇ ਪਾਤਸ਼ਾਹ, ਸਾਡੀ ਜਿਹੜੀ ਰਸਨਾ ਹੈ ਇਹ ਤੂੰਹੀਓ ਨਿਰਗੁਣ ਸਰੂਪ ਹੈ, ਤੂੰਹੀਓ ਸਰਗੁਣ ਸਰੂਪ ਹੈ, ਆਪ ਨੂੰ ਹੀ ਜਪਦੀ ਹੈ, ਲੋਕ ਵਿੱਚ ਵੀ ਪਰਲੋਕ ਵਿੱਚ ਵੀ ਆਪ ਹੀ ਹੋ, ਜੀਵ ਰੂਪ ਵੀ ਈਸ਼ਵਰ ਰੂਪ ਵੀ ਆਪ ਹੀ ਹੋ।
ਮਾਤ ਗਰਭ ਤੁਮ ਹੀ ਪ੍ਰਤਪਾਲਕ,
ਮਾਤਾ ਦੇ ਗਰਭ ਵਿੱਚ ਵੀ ਸੱਚੇ ਪਾਤਸ਼ਾਹ ਆਪ ਹੀ ਪ੍ਰਤਿਪਾਲਾ ਕਰਨ ਵਾਲੇ ਹੋ।
ਮਿਰਤ ਮੰਡਲ ਇਕ ਤੁਹੀ।
ਇਹ ਮਾਤ ਲੋਕ ਮੰਡਲ ਜਿਹੜਾ ਸਮੂਹ ਬਣਿਆ ਹੋਇਆ ਹੈ, ਇਹਦੇ 'ਚ ਵੀ ਤੁਸੀਂ ਹੋ ਇੱਕ ਆਪ।
ਰਹਾਉ। ਤੁਮਹਿ ਪਿਤਾ ਤੁਮ ਹੀ ਫੁਨ ਮਾਤਾ।
ਹੇ ਮਹਾਰਾਜ, ਨਮਿਤ ਕਾਰਨ ਹੋਣੇ ਕਰਕੇ ਪਿਤਾ ਰੂਪ ਵੀ ਤੂੰ ਆਪ ਹੈ, ਅਭਿੰਨ ਨਿਮਿਤ ਉਪਾਦਾਨ ਕਾਰਨ ਹੋਣੇ ਕਰਕੇ ਪੁਨਹ ਮਾਤਾ ਰੂਪ ਵੀ ਆਪ ਹੀ ਹੈ ਤੂੰ।
ਤੁਮਹਿ ਮੀਤ ਹਿਤ ਭਰਾਤਾ।
ਤੂੰ ਸੱਚੇ ਪਾਤਸ਼ਾਹ ਸਾਡਾ ਮਿੱਤਰ ਹੈ, ਤੂੰ ਹਿਤੂ ਹੈ, ਸਾਡਾ ਭਰਾ ਵੀ ਤੂੰ ਹੈ। ਮਿੱਤਰ ਭਾਈ ਗੁਰਦਾਸ ਸਾਹਿਬ ਆਦਿਕ, ਹਿਤੂ ਭਾਈ ਬੁੱਢਾ ਸਾਹਿਬ ਆਦਿਕ, ਭਰਾਤਾ ਭਾਈ ਮਹਾਦੇਵ ਆਦਿਕ ਵੀ ਤੁਸੀਂ ਹੋ ਸਾਡੇ। ਇਸੇ ਪ੍ਰਕਾਰ
ਤੁਮਹਿ ਪਿਤਾ ਤੁਮ ਹੀ ਫੁਨ ਮਾਤਾ।
ਤੁਸੀਂ ਮਹਾਰਾਜ ਸੰਤੋਖ ਰੂਪੀ ਪਿਤਾ ਹੋ, ਤੁਸੀਂ ਮਹਾਰਾਜ ਖਿਮਾ ਰੂਪੀ ਮਾਤਾ ਹੋ। ਪੁਨਾ
ਤੁਮਹਿ ਮੀਤ ਹਿਤ ਭਰਾਤਾ।
ਤੁਸੀਂ ਸੱਚੇ ਪਾਤਸ਼ਾਹ ਜੀ ਮਿੱਤਰ ਹੋ, ਵਿਰਾਗ ਹੋਵੇ ਖਟ ਸੰਪਤੀ ਮੋਖ ਇੱਛਾ। ਤੁਸੀਂ ਸੱਚੇ ਪਾਤਸ਼ਾਹ ਜੀ ਭਰਾਤਾ ਸਰਵਣ ਮੰਨਣ ਆਦਿਕ ਹੋ। ਤੁਸੀਂ ਹਿਤੂ ਸੱਚੇ ਪਾਤਸ਼ਾਹ ਜੀ ਵਰਾ ਆਪਣੇ ਸਤ ਸੰਤੋਖ ਦਇਆ ਧਰਮ ਵਿਚਾਰ ਆਦਿਕ ਹੋ।
ਤੁਮ ਪਰਵਾਰ ਤੁਮਹਿ ਆਧਾਰਾ।
ਤੁਸੀਂ ਮਹਾਰਾਜ ਸਾਡਾ ਪਰਿਵਾਰ ਰੂਪ ਹੋ। ਮਾਤਾ ਪਿਤਾ ਦਾ ਪਰਿਵਾਰ ਹੁੰਦਾ, ਪਰਿਵਾਰ ਸਾਡਾ ਭਗਤੀ ਰੂਪ ਪਰਿਵਾਰ ਵੀ ਤੁਸੀਂ ਹੋ, ਦੈਵੀ ਸੰਪਦਾ ਰੂਪ ਹੋ।
ਤੁਮਹਿ ਆਧਾਰਾ।
ਤੁਸੀਂ ਮਨ ਦਾ ਆਸਰਾ ਰੂਪ ਹੋ ਜੀ।
ਤੁਮਹਿ ਜੀ ਪ੍ਰਾਨ ਦਾਤਾ।
ਤੁਸੀਂ ਸਾਰੇ ਜੀਆਂ ਨੂੰ ਪ੍ਰਾਣਾਂ ਦੇ ਦਾਤਾ ਦੇਣ ਵਾਲੇ ਹੋ, ਪ੍ਰਾਣ ਪਛਾਣਿਆ ਦਾਤੇ ਹੋ ਆਪ।
ਤੁਮਹਿ ਖਜੀਨਾ ਤੁਮਹਿ ਜਰੀਨਾ।
ਤੁਸੀਂ ਮਹਾਰਾਜ ਖਜ਼ਾਨਾ ਰੂਪ ਹੋ। ਤੁਸੀਂ ਜਰੀਨਾ ਜਰੀ ਵਾਫਤੇ ਦੇ ਜਿਵੇਂ ਆਪਣੇ ਸੋਨੇ ਦੀਆਂ ਤਾਰਾਂ ਦੁਆਰਾ ਬਸਤਰ ਹੁੰਦੇ ਆ ਬਣੇ ਹੋਏ, ਇਸੇ ਪ੍ਰਕਾਰ ਤੁਸੀਂ ਤੁਸੀਂ
ਤੁਮਹਿ ਖਜੀਨਾ ਤੁਮਹਿ ਜਰੀਨਾ।
ਤੁਸੀਂ ਮਹਾਰਾਜ ਜੀ ਖਜ਼ਾਨਾ ਸਾਧ ਸੰਗਤ ਦਾ ਹਿਰਦਾ ਰੂਪ ਹੋ। ਤੁਸੀਂ ਜਰੀਨਾ ਜਰੀ ਵਾਫਤਾ ਦੇ ਬਸਤਰ ਪ੍ਰੇਮ ਰੂਪੀ ਸੁਨਹਿਰੀ ਤਾਰਾਂ ਵਾਲੇ ਹੋ ਆਪ ਬਸਤਰ।
ਤੁਮ ਹੀ ਮਾਣਕ ਲਾਲਾ।
ਤੁਸੀਂ ਸੱਚੇ ਪਾਤਸ਼ਾਹ ਤੂੰ ਹੀ ਖਜ਼ੀਨਾ, ਤੂੰ ਹੀ ਸੰਤਾਂ ਦਾ ਹਿਰਦਾ ਖਜ਼ਾਨਾ ਬਣਿਆ ਹੋਇਆ, ਤੂੰ ਹੀ ਜਰੀਨਾ ਨਾਮ ਰੂਪੀ ਜਰ ਦੌਲਤ ਰੂਪ ਵੀ ਤੂੰ ਆਪ ਹੀ ਹੈ ਧਨ ਵੀ।
ਤੁਮ ਹੀ ਮਾਣਕ ਲਾਲਾ।
ਤੁਸੀਂ ਮਾਣਕ ਸਰਵਣ ਮਨ ਧਿਆਸਨ ਰੂਪ ਹੋ, ਤੁਸੀਂ ਲਾਲਾ ਪ੍ਰੇਮ ਰੂਪ ਹੋ।
ਤੁਮਹਿ ਪਾਰ ਜਾਤ ਗੁਰ ਤੇ।
ਲਾਲਾ ਅਮੋਲਕ ਬੇਕੀਮਤ ਮੇਰੇ ਲਾਲ ਜੀ ਤੇਰਾ ਅੰਤ ਨ ਜਾਣਾ।
ਤੁਮਹਿ ਪਾਰ ਜਾਤ ਗੁਰ ਤੇ ਪਾਏ।
ਤੁਸੀਂ ਮਹਾਰਾਜ ਕਲਪਤਰ ਬਿਰਛ ਦੀ ਨਿਆਈ ਹੋ, ਅਭਿਆਸ ਰੂਪੀ ਕਲਪਤਰ ਬਿਰਛ ਗੁਰਾਂ ਤੋਂ ਪ੍ਰਾਪਤ ਕੀਤਾ ਹੈ।
ਤਉ ਨਾਨਕ ਭਏ ਨਿਹਾਲਾ।
ਤਾਂ ਗੁਰੂ ਸਾਹਿਬ ਜੀ ਕਹਿੰਦੇ ਨਿਹਾਲ ਹੋ ਗਏ, ਦੁੱਖਾਂ ਤੋਂ ਰਹਿਤ, ਬੰਧਨਾਂ ਤੋਂ ਰਹਿਤ ਹੋ ਗਏ ਹਾਂ।
ਸਾਰਗ ਮਹੱਲਾ ਪੰਜਵਾ। ਜਾਹੂ ਕਾਹੂ ਆਪਣੋ ਹੀ ਚਿਤ ਆਵੈ।
ਜਿਸ ਕਿਸੇ ਨੂੰ ਜਦੋਂ ਕਦੋਂ ਔਕੜ ਪੈਂਦੀ ਹੈ, ਜਦੋਂ ਲੋੜ ਹੁੰਦੀ ਹੈ, ਜਿਹੜਾ ਆਪਣਾ ਪਿਆਰਾ ਹੁੰਦਾ ਉਹੀ ਚੇਤੇ ਆਉਂਦਾ ਹੈ ਨਾ। ਇਸ ਕਰਕੇ ਮਹਾਰਾਜ ਜਦੋਂ ਕਦੋਂ ਤੁਸੀਂ ਹੋ ਸਾਡੇ ਪਿਆਰੇ, ਸਾਡੇ ਆਪਣੇ ਹੋ, ਤੁਸੀਂ ਸਾਡੇ ਚੇਤੇ ਆਉਂਦੇ ਹੋ।
ਜੋ ਕਾਹੂ ਕੋ ਚੇਰੋ ਹੋਵਤ,
ਜੋ ਕੋਈ ਕਿਸੇ ਦਾ ਸੇਵਕ ਹੁੰਦਾ, ਦਾਸ ਹੁੰਦਾ ਹੈ, ਆਪਣੇ ਸੁਆਮੀ ਦੇ ਪਾਸ ਹੀ ਜਾਂਦਾ ਹੈ ਨਾ।
ਠਾਕੁਰ ਹੀ ਪਹਿ ਜਾਵੈ।
ਇਸ ਕਰਕੇ ਸੱਚੇ ਪਾਤਸ਼ਾਹ ਤੇਰੀ ਓਟ ਹੈ ਸਾਨੂੰ ਤਾਂ।
ਰਹਾਉ ਰਹਾਉ ਆਪਣੇ ਪਹਿ ਦੂਖ ਆਪਣੇ ਪਹਿ ਸੂਖਾ,
ਆਪਣੇ ਪਿਆਰੇ ਕੋਲ ਹੀ ਦੁੱਖ ਦੀ ਨਿਵਰਤੀ ਵਾਸਤੇ ਕਹੀਦਾ ਹੁੰਦਾ ਹੈ, ਆਪਣੇ ਪਿਆਰੇ ਵਾਸਤੇ ਸੁੱਖ ਦੀ ਬਾਬਤ ਬੇਨਤੀ ਕਰੀਦੀ ਹੈ, ਸੁੱਖ ਦੀ ਪ੍ਰਾਪਤੀ ਵਾਸਤੇ।
ਆਪਣੇ ਹੀ ਪਹਿ ਬਿਰਥਾ,
ਆਪਣੇ ਪਿਆਰੇ ਦੇ ਪਾਸ ਹੀ ਬਿਰਥਾ ਜਿਹੜੀ ਪੀੜਾ ਹੋਵੇ, ਬਿਰਥਾ ਹਾਲਤ ਹੋਵੇ ਜਿਹੀ ਜੀ, ਉਹ ਵੀ ਆਪਣੇ ਪਿਆਰੇ ਦੇ ਪਾਸ ਹੀ ਕਹੀਦੀ ਹੈ।
ਆਪਣੇ ਪਹਿ ਮਾਨ ਆਪਣੇ ਪਹਿ ਤਨ,
ਆਪਣੇ ਪਿਆਰੇ ਦੇ ਪਾਸ ਹੀ ਮਾਣ ਸਤਿਕਾਰ ਕਰੀਦਾ, ਆਪਣੇ ਪਿਆਰੇ ਦੇ ਤੇ ਹੀ ਤਾਣ ਬਲ ਉਸੇ ਦੇ ਬਲ 'ਚ ਰਹੀਦਾ ਹੈ।
ਆਪਣੇ ਹੀ ਪਹਿ ਅਰਥ,
ਆਪਦੇ ਪਿਆਰੇ ਦੇ ਪਾਸ ਹੀ ਅਰਥ ਜਿਹੜੇ ਕੋਈ ਪਦਾਰਥ ਦੀ ਲੋੜ ਹੋਵੇ ਉਸ ਬਾਬਤ ਕਹੀਦਾ ਹੈ। ਇਸੇ ਪ੍ਰਕਾਰ
ਆਪਣੇ ਪਹਿ ਦੂਖ ਆਪਣੇ ਪਹਿ ਸੂਖਾ,
ਦੁੱਖ ਦੀ ਨਿਵਰਤੀ ਵਾਸਤੇ ਆਪਣੇ ਪਿਆਰੇ ਗੁਰਾਂ ਦੇ ਪਾਸ ਹੀ ਕਹਿਣਾ ਨਾ, ਸੁਖ ਆਤਮਾਨੰਦ ਦੀ ਪ੍ਰਾਪਤੀ ਵਾਸਤੇ ਵੀ ਆਪਣੇ ਸਤਿਗੁਰਾਂ ਪਾਸ ਹੀ ਬੇਨਤੀ ਕਰਨੀ ਹੈ।
ਆਪਣੇ ਹੀ ਪਹਿ ਬਿਰਥਾ,
ਆਪ ਆਪਣੇ ਪਿਆਰੇ ਦੇ ਪਾਸ ਹੀ ਜੰਮਣ ਮਰਨ ਦੀ ਬਿਰਥਾ ਪੀੜਾ ਮੇਟਣ ਵਾਸਤੇ ਹਾਲਤ ਦੱਸਣੀ ਹੈ।
ਆਪਣੇ ਪਹਿ ਮਾਨ ਆਪਣੇ ਪਹਿ ਤਨ,
ਆਪਣੇ ਸਤਿਗੁਰਾਂ ਦੇ ਉੱਤੇ ਤੂੰ ਮੇਰਾ ਬਹੁਮਾਨ ਕਰਤੇ, ਤੂੰ ਮੇਰਾ ਬਹੁਮਾਨ, ਉਹਨਾਂ ਦੇ ਆਸਰਾ ਲੈਣਾ ਨਾ, ਮਾਣ ਰੱਖਣਾ ਮਹਾਰਾਜ ਤੇ।
ਆਪਣੇ ਪਹਿ ਤਨ,
ਆਪਣੇ ਦੇ ਉੱਤੇ ਤਾਣ ਬਲ ਹੁੰਦਾ, ਵਿਵੇਕ ਦਾ ਬਲ ਵੀ ਆਪਣੇ ਸਤਿਗੁਰਾਂ ਨੇ ਬਖਸ਼ਣਾ ਹੈ।
ਆਪਣੇ ਹੀ ਪਹਿ ਅਰਥ।
ਅਰਥ ਕੋਈ ਪਦਾਰਥ ਦੀ ਲੋੜ ਹੋਵੇ, ਚਾਰ ਪਦਾਰਥ ਜੇ ਕੋਈ ਮੰਗੇ ਉਹ ਵੀ ਆਪਣੇ ਸਤਿਗੁਰਾਂ ਦੇ ਪਾਸੋਂ ਹੀ ਮੰਗਣੇ ਆ।
ਕਿਨਹੀ ਰਾਜ ਜੋਬਨ ਧਨ ਮਿਲਖਾ,
ਕਿਸੇ ਨੇ ਤਾਂ ਰਾਜ ਵਿੱਚ ਚਿੱਤ ਲਾ ਲਿਆ ਸੱਚੇ ਪਾਤਸ਼ਾਹ, ਕਿਸੇ ਨੇ ਜਵਾਨੀ ਵਿੱਚ ਖੁਸ਼ੀ ਮਾਣ ਲਈ ਹੈ, ਕਿਸੇ ਨੇ ਧਨ ਦੌਲਤ ਨੂੰ ਇਕੱਠੀ ਕਰ ਲਿਆ, ਕਿਸੇ ਨੇ ਮਾਰਾ ਮਿਲਖਾ ਜਗੀਰਾਂ ਬਣਾ ਲਈਆਂ,
ਕਿਨਹੀ ਬਾਪ ਮਹਤਾਰੀ।
ਕਿਸੇ ਨੇ ਬਾਪੂ ਨਾਲ ਮੋਹ ਲਾ ਲਿਆ, ਕਿਸੇ ਨੇ ਮਾਵਾਂ ਨਾਲ ਮੋਹ ਲਾ ਲਿਆ ਹੈ।
ਸਰਬ ਥੋਕ ਨਾਨਕ ਗੁਰ ਪਾਏ।
ਅਸੀਂ ਤਾਂ ਹੇ ਸਤਿਗੁਰੂ ਸੱਚੇ ਪਾਤਸ਼ਾਹ ਸਾਰੇ ਪਦਾਰਥ ਹੀ ਹੇ ਗੁਰੂ ਆਪ ਦੀ ਪ੍ਰਾਪਤੀ ਕਰਕੇ ਨਾਨਕ ਗੁਰੂ ਜੀ ਪਾ ਲਏ ਹੈ, ਜਿਹੜਾ ਤੁਹਾਨੂੰ ਮਿਲ ਗਏ ਹੈ, ਇਹ ਸਾਰੇ ਪਦਾਰਥ ਮਿਲ ਗਏ, ਧਰਮ ਅਰਥ ਕਾਮ ਮੋਖ।
ਪੂਰਨ ਆਸ ਹਮਾਰੀ।
ਸਾਡੀ ਆਸ਼ਾ ਤੁਸੀਂ ਪੂਰੀ ਕਰ ਦਿੱਤੀ ਹੈ, ਅਸੀਂ ਆਪ ਦੀ ਟੇਕ ਹੀ ਰੱਖੀ ਹੈ।
ਸਾਰਗ ਮਹੱਲਾ ਪੰਜਵਾ। ਝੂਠੋ
ਆ ਫੇਰ ਕਿਸੇ ਕਿਸੇ ਪੈ ਰਾਜ ਜੋ
ਆਪਣੇ ਪਹਿ
ਕਿਸੇ ਕਿਸੇ ਕਿਨਹੀ ਰਾਜ,
ਕਿਨਹੀ ਰਾਜ ਜੋਬਨ ਧਨ ਮਿਲਖਾ।
ਕਿਸੇ ਨੇ ਰਾਜ ਗਿਆਨ ਰੂਪੀ ਰਾਜ ਦੀ ਇੱਛਾ ਕੀਤੀ ਹੈ, ਕਿਸੇ ਨੇ ਜੋਬਨ ਸ਼ੌਂਕ ਅਵਸਥਾ ਦੀ ਇੱਛਾ ਕੀਤੀ ਹੈ, ਕਿਸੇ ਨੇ ਸੁਗੁਣਾ ਰੂਪੀ ਧਨ ਦੀ ਇੱਛਾ ਕੀਤੀ ਹੈ, ਕਿਸੇ ਨੇ ਕਰੁਣਾ ਮੈਤਰੀ ਆਦਿ ਗੁਣਾਂ ਦੀ ਮਿਲਖ ਜਗੀਰਾਂ ਦੀ ਇੱਛਾ ਰੱਖੀ ਹੈ,
ਕਿਨਹੀ ਬਾਪ ਮਹਿਤਾਰੀ।
ਕਿਸੇ ਨੇ ਸੰਤੋਖ ਰੂਪੀ ਬਾਪੂ, ਕਿਸੇ ਨੇ ਖਿਮਾ ਰੂਪੀ ਮਾਤਾ ਦੀ ਓਟ ਲਈ ਹੈ।
ਸਰਬ ਥੋਕ ਨਾਨਕ ਗੁਰ ਪਾਏ।
ਹੇ ਗੁਰੂ ਜੀ, ਅਸੀਂ ਤਾਂ ਸਾਰੇ ਪਦਾਰਥ ਪਾ ਲਏ ਹਨ, ਆਪ ਦੀ ਜਿਹੜੀ ਪ੍ਰਾਪਤੀ ਕੀਤੀ ਹੈ ਸਾਰੀ ਆਸ਼ਾ ਸਾਡੀ ਪੂਰੀ ਹੋ ਗਈ ਹੈ।
ਪੂਰਨ ਆਸ ਹਮਾਰੀ। ਸਾਰਗ ਮਹੱਲਾ ਪੰਜਵਾ। ਝੂਠੋ ਮਾਇਆ ਕੋ ਮਦ ਮਾਨ।
ਹੇ ਭਾਈ, ਜਿਹੜਾ ਮਾਇਆ ਦਾ ਹੰਕਾਰ ਹੈ ਇਹ ਝੂਠਾ ਹੀ ਹੈ, ਇਸ ਨੂੰ ਪੀ ਕੇ ਸ਼ਰਾਬੀ ਹੋ ਕੇ ਹਰ ਵਕਤ ਘੁੰਮਰ ਘੁਰੀ ਚ ਪਿਆ ਰਹਿੰਦਾ ਹੈ।
ਧਰੋਹ ਮੋਹ ਦੂਰ ਕਰ ਬਪਰੇ।
ਹੇ ਜੀਵ, ਕਿਸੇ ਨਾਲ ਧੋਖੇਬਾਜ਼ੀ ਜਿਹੜੀ ਕਰਨੀ ਹੈ, ਛਲ ਕਰਨਾ, ਇਹ ਵੀ ਛੱਡ ਦੇ। ਕਿਸੇ ਨੂੰ ਮੋਹ ਕਰਕੇ ਵਸ ਕਰ ਲੈਣਾ, ਹੇ ਬਪੜੇ, ਹੇ ਤੁੱਛ ਪੁਰਖ, ਇਹਨੂੰ ਦੂਰ ਕਰ ਦੇ, ਤਿਆਗ ਦੇ।
ਸੰਗ ਗੋਪਾਲਹਿ ਜਾਨ।
ਅਕਾਲ ਪੁਰਖ ਵਾਹਿਗੁਰੂ ਨੂੰ ਹਰ ਵਕਤ ਅੰਗ ਸੰਗ ਜਾਣ, ਉਸੇ ਨਾਲ ਪਿਆਰ ਕਰ।
ਰਹਾਉ। ਮਿਥਿਆ ਰਾਜ ਜੋਬਨ ਅਰ ਉਮਰੇ।
ਜਿਹੜੇ ਰਾਜ ਦੀ ਇੱਛਾ ਰੱਖਦਾ, ਜਵਾਨੀ ਦੀ ਸ਼ੌਂਕ ਭੋਗਾਂ ਦਾ ਮੰਨਦਾ ਹੈ, ਉਮਰਾਵ ਆਦਿਕ ਸੂਬੇ ਆਦਿਕ ਬਣਨ ਦੀ ਇੱਛਾ ਰੱਖਦਾ ਹੈ, ਇਹ ਸਭ ਮਿਥਿਆਨ ਹੋਏ ਪ੍ਰਤੀਤ ਹੋ ਰਹੇ ਹਨ।
ਮੀਰ ਮੀਰ ਮਲਕ ਅਰ ਖਾਨ।
ਜੇ ਮੀਰ ਪਾਤਸ਼ਾਹੀ ਮਿਲ ਗਈ ਤਾਂ ਕੀ ਹੋ ਗਿਆ? ਮਲਕ ਮਲਕੇਸ਼ ਮਲਕ ਜਿਹੜਾ ਹੈ ਇਹ ਵੀ ਖਿਤਾਬ ਹੈ ਇੱਕ, ਜਿਵੇਂ ਮੀਰ ਮਲਕ ਆਦਿਕ ਸੋਹੀਆਂ ਚੰਦਰੜਾ ਮਲਕ ਸੋਹੀਆਂ ਕੀ ਧੁਨੀ ਗਾਵਣੀ ਲਿਖਿਆ ਹੈ, ਮਲਕ ਖਿਤਾਬ ਹੈ। ਸੋ ਮਲਕ ਖਿਤਾਬ ਦੀ ਪ੍ਰਾਪਤੀ ਹੋ ਗਈ, ਕਿਸੇ ਅਹੁਦੇ ਦੀ ਪ੍ਰਾਪਤੀ ਹੋ ਗਈ। ਅਰ ਖਾਨ ਪਠਾਣਾ ਦੇ ਸਰਦਾਰਾਂ ਦਾ ਨਾਮ ਹੈ, ਘਰ ਆਦਿਕ ਪ੍ਰਾਪਤ ਹੋ ਗਏ, ਮਲਕ ਆਦਿਕ ਅਹੁਦੇ ਪ੍ਰਾਪਤ ਹੋ ਗਏ, ਤਾਂ ਕੀ ਹੋ ਗਿਆ?
ਮਿਥਿਆ ਕਾਪਰ ਸੁਗੰਧ ਚਤਰਾਈ।
ਜਿਹੜੇ ਸੋਹਣੇ ਸੋਹਣੇ ਕੱਪੜੇ ਪਾ ਲੈਣੇ, ਇਹ ਵੀ ਅਣਹੋਈ ਚੀਜ਼ ਹੀ ਹੈ। ਸੁਗੰਧੀਆਂ ਲਾ ਦੇਣੀਆਂ, ਚਤਰਾਈ ਦੀਆਂ ਗੱਲਾਂ ਮਾਰ ਲੈਣੀਆਂ
ਮਿਥਿਆ ਭੋਜਨ ਪਾਨ।
ਅਤੇ ਭੋਜਨ ਖਾਣੇ ਜਿਹੜੇ ਵੀ ਮਿੱਥਿਆ ਹੈ, ਪਾਨ ਪਾਨਾਂ ਨੂੰ ਚੱਬਣਾ ਵੀ ਮਿੱਥਿਆ ਹੈ, ਅਤੇ ਭੋਜਨ ਆਦਿਕ ਪਾਨ ਆਦਿਕ ਪੀਣੇ, ਸ਼ਰਾਬਾਂ ਆਦਿਕਾਂ ਦਾ ਬਦਫੈਲੀਆਂ ਕਰਨੀਆਂ ਸਭ ਹੋਏ ਹਨ।
ਦੀਨ ਬੰਧਰੂ ਦਾਸ ਦਾਸ ਦਾਸਰੂ।
ਹੇ ਭਾਈ, ਉਹ ਗਰੀਬਾਂ ਦਾ ਬੰਧਰੋ ਸੰਬੰਧੀ ਹੈ ਪਰਮੇਸ਼ਰ, ਸਾਰੀਆਂ ਰੂਹਾਂ ਦੇ ਅੰਦਰ ਚੇਤਨ ਵਿਆਪਕ ਹੈ, ਉਹਦੇ ਦਾਸਾਂ ਦੇ ਦਾਸ ਬਣੋ।
ਸੰਤ ਹੈ ਕੀ ਸਾਰਾਨ।
ਸੰਤਾਂ ਜਿਨ੍ਹਾਂ ਦੀ ਸ਼ਰਨ ਪੈ ਕੇ ਨਿਹਾਲ ਹੋਈਦਾ ਹੈ।
ਮੰਗਨ ਮੰਗਉ ਹੋਏ ਅਚਿੰਤਾ।
ਇਹ ਮਹਾਰਾਜ ਤੋਂ ਮੰਗੇ ਮੰਗੀਏ ਜੇ ਕੋਈ ਦਾਤ ਮੰਗਣੀ ਹੈ, ਹੇ ਮਹਾਰਾਜ ਸਾਡਾ ਮਨ ਸਾਰੀਆਂ ਚਿੰਤਾ ਤੋਂ ਰਹਿਤ ਹੋ ਜੇ, ਕੋਈ ਫਿਕਰ ਫਾਕਾ ਨਾ ਰਹੇ, ਸਭ ਚਿੰਤਾ ਤੋਂ ਰਹਿਤ ਹੋ ਕੇ ਆਪਦੇ ਅਚਿੰਤ ਅਚਿੰਤ ਹਮਾਰੇ ਲੀਚੇ ਨਾਉ ਦੀ ਦਾਤ ਬਖਸ਼ੋ।
ਮਿਲ ਨਾਨਕ ਕੇ ਹਰ ਪ੍ਰਾਨ।
ਹੇ ਹਰੀ, ਸਾਡੇ ਪ੍ਰਾਣਾਂ ਦਾ ਆਸਰਾ ਰੂਪ ਸਾਨੂੰ ਮਿਲ ਪਾਓ, ਇਹ ਬੇਨਤੀ ਕਰੀਏ ਮਹਾਰਾਜ ਦੇ ਅੱਗੇ।
ਸਾਰਗ ਮਹੱਲਾ ਪੰਜਵਾ। ਆਪਣੀ ਇਤਨੀ ਕਛੂ ਨਾ ਸਾਰੀ।
ਫੇਰ ਹਜ਼ੂਰ ਕਹਿੰਦੇ ਨੇ, ਹੇ ਜੀਵ, ਦੇਖ ਤੇਰੀ ਆਪਣੀ ਇੰਨੀ ਗੁਜ ਉਮਰ ਗੁਜ਼ਰ ਗਈ, ਪਹਿਲਾਂ ਬਾਲਕ ਸੀ, ਫਿਰ ਜਵਾਨ ਸੀ, ਫਿਰ ਢਲਦੀ ਜਵਾਨੀ, ਹੁਣ ਬੁਢੇਪਾ ਆ ਗਿਆ। ਇਹ ਇੰਨੀ ਜ਼ਿੰਦਗੀ ਤੇਰੀ ਗੁਜ਼ਰ ਗਈ ਆਪਣੀ, ਤੇ ਕੁਛ ਮੁਕਤੀ ਹੋਣ ਵਾਸਤੇ ਕੁਛ ਵੀ ਨਾ ਸਾਰਿਆ ਤੈਂ, ਆਪਦੀ ਕਲਿਆਣ ਕਰਨ ਜੋਗਾ ਕੋਈ ਕੰਮ ਨਾ ਕਰ ਸਕਿਆ, ਇੰਨਾ ਕੁ ਆਪਣੀ ਮੁਕਤੀ ਦਾ ਕਰ ਲੈਂਦਾ ਜਿਸ ਕਰਕੇ ਤੇਰੀਆਂ ਕੁਲਾਂ ਦਾ ਵੀ ਉਧਾਰ ਹੋ ਜਾਂਦਾ, ਇੰਨਾ ਵੀ ਨਹੀਂ ਸਾਰ ਸਕਿਆ ਤੂੰ, ਮਨੁੱਖਾ ਦੇਹ ਪਾ ਕੇ ਕਰ ਨਹੀਂ ਸਕਿਆ।
ਅਨਕ ਕਾਜ ਅਨਕ ਧਾ ਵਰਤਾ।
ਤੇ ਕੰਮ ਵੇਖ ਤੂੰ ਅਨੇਕਾਂ ਹੀ ਕਰਦਾ ਫਿਰਦਾ ਹੈ, ਅਨੇਕ ਧਾ ਵਰਤਾ, ਇਸ ਧੌਣੀਆਂ ਦੇ ਵਿੱਚ ਵਰਤਦਾ ਰਹਿੰਦਾ ਰਾਤ ਦਿਨੇ, ਧਾ ਵਰਤਾ ਧੌਂਦਾ ਰਹਿੰਦਾ, ਧੰਦਿਆਂ ਵਿੱਚ ਰਾਤ ਦਿਨੇ ਦੌੜਦਾ ਰਹਿੰਦਾ ਵਾਸ਼ਨਾ ਕਰਕੇ।
ਉਰਜਿਓ ਆਨ ਜੰਜਾਰੀ।
ਆਨ ਦੁਆਇ ਦੇ ਹੋਰਨਾਂ ਜੰਜਾਲਾਂ ਬੰਨਿਆਂ 'ਚ ਹੀ ਫਸਿਆ ਰਹਿੰਦਾ ਰਾਤ ਦਿਨੇ।
ਰਹਾਉ। ਦਿਉਸ ਚਾਰ ਕੇ ਦੀਸਹਿ ਸੰਗੀ।
ਜਿਨ੍ਹਾਂ ਸੰਬੰਧੀਆਂ ਨੂੰ ਤੂੰ ਆਪਣੇ ਮੰਨੀ ਬੈਠਾ, ਉਹ ਚਾਰ ਕੁ ਦਿਨਾਂ ਦੇ ਹੀ ਹੈ, ਥੋੜ੍ਹਿਆਂ ਦਿਨਾਂ ਦੇ। ਇੱਕ ਜਨਮ ਦਾ ਦਿਨ ਸਮਝ ਲੈ, ਇੱਕ ਮਰਨ ਦਾ, ਇੱਕ ਅੱਜ ਦਾ, ਬਾਕੀ ਚਾਰ ਹੀ ਰਹਿ ਗਏ ਹਫ ਸੱਤਾਂ ਦਿਨਾਂ ਚੋਂ। ਇਉਂ ਥੋੜ੍ਹਿਆਂ ਦਿਨਾਂ ਦੇ ਉਹ ਮਲਾਪੀ ਹਨ ਦਿਵਸ ਚਾਰ ਕੇ।
ਦਿਉਸ ਚਾਰ ਕੇ ਦੀਸਹਿ ਸੰਗੀ।
ਇਹ ਸੰਗੀ ਜਿਹੜੇ ਤੈਨੂੰ ਪ੍ਰਤੀਤ ਹੋ ਰਹੇ ਚਾਰ ਕੁ ਦਿਨ ਦੇ ਹੀ ਹਨ, ਥੋੜ੍ਹੇ ਦਿਨਾਂ ਦੇ ਹਨ।
ਊਹਾ ਨਾਹੀ ਜਹ ਭਾਰੀ।
ਉੱਥੇ ਜਦੋਂ ਮੌਤ ਦੀ ਔਕੜ ਭਾਰੀ ਬਿਪਤਾ ਪਵੇਗੀ ਪਰਲੋਕ ਵਿੱਚ, ਉੱਥੇ ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ ਹੈ।
ਤਿਨ ਸਿਉ ਰਾਚ ਮਾਚ ਹਿਤ ਲਾਇਓ।
ਉਹਨਾਂ ਦੇ ਨਾਲ ਹੀ ਚਿੱਤ ਨੂੰ ਰਚਾ ਰਚਾ ਕੇ, ਮਚਕਾਰੇ ਮਾਰ ਮਾਰ ਕੇ, ਤਦਾਕਾਰ ਹੋ ਕੇ ਪ੍ਰੇਮ ਲਾਈ ਫਿਰਦਾ।
ਜੋ ਕਾਮ ਨਹੀਂ ਗਾਵਾਰੀ।
ਜਿਹੜੇ ਕੰਮ ਬਸਮਝਿਆ ਤੇਰੇ ਨਹੀਂ ਆਉਣੇ ਪਦਾਰਥ, ਉਹਨਾਂ ਵਿੱਚ ਹੀ ਮਚਕਾਰੇ ਮਾਰਦਾ ਖੁਸ਼ ਹੁੰਦਾ ਹੈ।
ਹਉ ਨਾਹੀ ਨਾਹੀ ਕਿਛ ਮੇਰਾ।
ਬੇਨਤੀ ਕਰ ਮਹਾਰਾਜ, ਮੈਂ ਕੁਝ ਵੀ ਨਹੀਂ ਹਾਂ, ਨਾ ਮੇਰਾ ਕੋਈ ਪਦਾਰਥ ਹੈ,
ਨਾ ਹਮਰੋ ਬਸ ਚਾਰੀ।
ਨਾ ਮਹਾਰਾਜ ਸਾਡਾ ਕਿਸੇ ਪ੍ਰਕਾਰ ਚਾਰਾ ਜ਼ੋਰ ਚੱਲਦਾ, ਨਾ ਵਾਹ ਚੱਲਦੀ ਹੈ ਇਸ ਲੋਕ ਵਿੱਚ, ਨਾ ਪਰਲੋਕ 'ਚ ਕੋਈ ਚਾਰਾ ਚੱਲਦਾ, ਜ਼ੋਰ ਚੱਲਦਾ
ਕਰਨ ਕਰਾਵਨ ਨਾਨਕ ਕੀ ਪ੍ਰਭ।
ਹੇ ਪ੍ਰਭੂ, ਸਾਰਿਆਂ ਕਾਰਜਾਂ ਨੂੰ ਕਰਨ ਕਰਾਉਣ ਵਾਲੇ ਆਪ ਹੀ ਹੋ, ਗੁਰੂ ਮਹਾਰਾਜ ਫਰਮਾਉਂਦੇ ਹਨ।
ਸੰਤਨ ਸੰਗ ਉਧਾਰੀ।
ਆਪ ਦੀ ਸੰਤਾਂ ਦੀ ਸੰਗਤ ਮੇਲ ਕੇ ਸਾਡਾ ਉਧਾਰ ਕਰੋ, ਐਸੀ ਕਿਰਪਾ ਕਰੋ ਜੀ।